ਸਤਿ ਸ਼੍ਰੀ ਅਕਾਲ ਆ ਜੀ। ਪੇਸ਼ ਆ ਜੀ ਅੱਜ ਇੱਕ ਹੋਰ ਟੌਪਿਕ ਦੇ ਨਾਲ। ਇੱਕ ਇੰਡੀਆ ਭਾਰਤ ਦੇ ਰਾਜ ਦਾ ਸੀਐਮ ਜਿਹੜਾ ਕਿ ਡਿਮਾਂਡ ਕਰ ਰਿਹਾ ਸਾਨੂੰ ਵੱਖਰੀ ਸਟੇਟ ਮਿਲਣੀ ਚਾਹੀਦੀ ਆ, ਜਾਂ ਉਹ ਐਦਾਂ ਦੀਆਂ ਗੱਲਾਂ ਕਰਦਾ ਜਾਂ ਇੱਕ ਅਲੱਗ ਦੇਸ਼ ਬਣਾਉਣ ਵਾਲੇ ਆਪਣੇ ਭਾਸ਼ਣ ਦੇ ਵਿੱਚ ਪੂਰੀ ਗੱਲ ਕਰਦਾ। ਕੌਣ ਆ ਉਹ ਮੁੱਖ ਮੰਤਰੀ? ਤੇ ਉਹਦੇ ਤੇ ਕੋਈ ਨੈਸ਼ਨਲ ਮੀਡੀਆ ਤੇ ਬਾਹਲੀ ਗੱਲ ਨਹੀਂ ਕੀਤੀ ਜਾਂਦੀ, ਕਿਉਂਕਿ ਇੱਕ ਉਹ ਬਹੁ ਗਿਣਤੀ ਜਿਹੜੀ ਪਾਪੂਲੇਸ਼ਨ ਹੈਗੀ ਆ ਪੂਰੀ ਦੁਨੀਆ ਦੀ, ਜਿਹੜੀ ਕਿ ਈਸਾਈ ਹੈਗੀ ਆ, ਲਗਭਗ 31% ਤੋਂ ਵਾਧੂ ਹੀ ਆ ਜਿਹੜੇ ਟੋਟਲ ਪਾਪੂਲੇਸ਼ਨ ਆ, ਉਹ ਈਸਾਈ ਆ। 195 ਦੇਸ਼ਾਂ ਦੇ ਵਿੱਚੋਂ 157 ਦੇਸ਼ ਜਿਹੜੇ ਹੈਗੇ ਆ ਉਹ ਈਸਾਈ ਆ। ਤੇ ਇਹ ਜਿਹੜੀ ਸੈਪਰੇਟ ਹੋਣੇ ਵਾਲੀ ਜਿਹੜੀ ਗੱਲ ਕਰਦਾ ਇਹ ਜਿਹੜਾ ਸੀਐਮ, ਇਹ ਖੁਦ ਈਸਾਈ ਆ ਤੇ ਇੱਕ ਈਸਾਈ ਕਮਿਊਨਿਟੀ ਨੂੰ ਅਲੱਗ ਕਰਕੇ ਉਹਦਾ ਇੱਕ ਅਲੱਗ ਦੇਸ਼ ਬਣਾਉਣ ਦੀ ਗੱਲ ਇਹ ਕਰਦਾ। ਇਸ ਲਈ ਕਿਉਂਕਿ ਇੰਡੀਅਨ ਸਟੇਟ ਦਾ ਬਹੁਤ ਸਾਰੇ ਈਸਾਈ ਦੇਸ਼ਾਂ ਨਾਲ ਵਧੀਆ ਭਾਈਚਾਰਾ ਹੈ, ਉਹਨਾਂ ਨਾਲ ਲੈਣ ਦੇਣਾ, ਚਾਹੇ ਉਹ ਰਸ਼ੀਆ ਚਾਹੇ ਉਹ ਅਮਰੀਕਾ ਹੈ, ਇਸ ਲਈ ਇਸ ਗੱਲ ਨੂੰ ਬੜੀ ਤਵੱਜੋ ਨਹੀਂ ਦਿੱਤੀ ਜਾਂਦੀ। ਜੇਕਰ ਕੋਈ ਹੋਰ ਗਿਣਤੀ, ਘੱਟ ਗਿਣਤੀ ਇੰਡੀਆ ਦੇ ਵਿੱਚੋਂ ਇਸ ਤਰ੍ਹਾਂ ਦੀ ਗੱਲ ਕਰਦੀ ਹੈ ਤਾਂ ਉਹਦੇ ਤੇ ਯੂਆਪਾ ਪਾ ਦਿੱਤਾ ਜਾਂਦਾ ਹੈ ਜਾਂ ਉਹਦੇ ਤੇ ਐਨਐਸਏ ਲਗਾ ਦਿੱਤੀ ਜਾਂਦੀ ਹੈ ਜਾਂ ਕੋਈ ਹੋਰ ਕੇਸ ਪਵਾ ਦਿੱਤੇ ਜਾਂਦੇ ਆ। ਇੰਡੀਆ ਦੀਆਂ ਬਹੁਤ ਸਾਰੀਆਂ ਸਟੇਟਸ ਹੈਗੀਆਂ ਆ ਪੰਜਾਬ ਤੋਂ ਇਲਾਵਾ ਜਿਹੜੀਆਂ ਇਹ ਗੱਲ ਕਰਦੀਆਂ ਕਿ ਸਾਨੂੰ ਇੱਕ ਅਲੱਗ ਦੇਸ਼ ਸੰਵਿਧਾਨ ਚਾਹੀਦਾ। ਨਾਗਾਲੈਂਡ ਵਾਲੇ ਲੋਕ ਹੈਗੇ ਆ। ਵੈਸੇ ਜਿਹਦੀ ਮੈਂ ਗੱਲ ਕਰਨ ਲੱਗਾ, ਜਿਹੜਾ ਸੀਐਮ ਨੇ ਇਹ ਗੱਲ ਕੀਤੀ ਆ, ਇਹ ਸੀਐਮ ਹੈਗੇ ਆ ਮਿਜ਼ੋਰਮ ਦੇ, ਜਿਨ੍ਹਾਂ ਦਾ ਨਾਮ ਹੈ ਲਾਲਡੂਹੋਮਾ। ਤੇ ਇਹਨਾਂ ਨੇ ਇਹ ਸਾਰੀ ਗੱਲਬਾਤ ਪੇਸ਼ ਕੀਤੀ ਆ। ਅਮਰੀਕਾ ਮੈਰੀਲੈਂਡ ਦੇ ਵਿੱਚ ਆਪਣੇ ਇੱਕ ਵਿਜ਼ਿਟ ਤੇ ਗਏ ਸੀ, ਉੱਥੇ ਗੱਲ ਕੀਤੀ ਕਿ ਜਿਹੜੇ ਈਸਾਈ ਲੋਕ ਹੈਗੇ ਆ ਉਹ ਮਿਜ਼ੋਰਮ 'ਚ ਵੀ ਹੈਗੇ ਆ, ਉਹ ਮਿਆਂਮਾਰ 'ਚ ਵੀ ਹੈਗੇ ਆ ਤੇ ਉਹ ਬੰਗਲਾਦੇਸ਼ 'ਚ ਵੀ ਹੈਗੇ ਆ। ਤੇ ਜਿਹੜੇ ਹੈਗੇ ਵੀ ਉਹ ਲੋਕ ਆ, ਜੂ ਲੋਕ ਇਹ ਆਪਣੇ ਆਪ ਨੂੰ ਕਹਿੰਦੇ ਆ। ਤੇ ਅਸੀਂ ਡਿਵਾਈਡ ਹੋਏ ਪਏ ਆ, ਸਾਡਾ ਸੱਭਿਆਚਾਰ ਵੀ ਇੱਕ ਆ, ਸਾਡੀ ਬੋਲੀ ਵੀ ਇੱਕ ਆ। ਅਸੀਂ ਤਿੰਨ ਅਲੱਗ-ਅਲੱਗ ਗੌਰਮੈਂਟਾਂ ਆ ਜਿਹੜੀਆਂ, ਉਹਨਾਂ ਦੇ ਅੰਡਰ ਬਾਈ ਫੋਰਸ ਸਾਨੂੰ ਰੱਖਿਆ ਗਿਆ। ਸਾਨੂੰ ਇੱਕ ਲੀਡਰਸ਼ਿਪ ਦੀ ਲੋੜ ਆ, ਸਾਨੂੰ ਇੱਕ ਨੇਸ਼ਨ ਦੀ ਲੋੜ ਆ ਤੇ ਸਾਨੂੰ ਇੱਕ ਅਲੱਗ ਇਕੱਠੇ ਹੋਣਾ ਚਾਹੀਦਾ ਵਰਲਡ ਤੇ। ਇੱਕ ਇੰਡੀਆ ਦੇ ਨਾਰਥ ਈਸਟ ਦੇ ਵਿੱਚ ਤੇ ਵਰਲਡ ਦੇ ਸਾਊਥ ਏਸ਼ੀਆ ਦੇ ਵਿੱਚ ਅਮਰੀਕਾ ਵਾਲੇ ਇੱਕ ਅਲੱਗ ਦੇਸ਼ ਬਣਾਉਣਾ ਚਾਹੁੰਦੇ ਆ। ਇਹ ਜਿਹੜੀ ਗੱਲ ਸੀਗੀ, ਇਹ ਸ਼ੇਖ ਹਸੀਨਾ ਨੇ ਵੀ ਥੋੜਾ ਸਮਾਂ ਪਹਿਲਾਂ ਗੱਲ ਕਹੀ ਸੀ। ਸੋ ਇਹ ਜਿਹੜਾ ਸਾਰਾ ਸਿਸਟਮ ਦੇਖ ਕੇ ਲੱਗਦਾ ਹੈ ਕਿ ਸ਼ੇਖ ਹਸੀਨਾ ਬਿਲਕੁਲ ਸੱਚ ਬੋਲਦੀ ਸੀ। ਸ਼ੇਖ ਹਸੀਨਾ ਨੂੰ ਅਮਰੀਕਾ ਵਾਲਿਆਂ ਨੇ ਉੱਥੇ ਆਪਣੇ ਏਅਰ ਬੇਸ ਬਣਾਉਣ ਦੇ ਲਈ ਕਿਹਾ ਸੀਗਾ, ਜਿਹੜਾ ਕਿ ਸ਼ੇਖ ਹਸੀਨਾ ਨੇ ਮਨਾ ਕਰ ਦਿੱਤਾ, ਜਿੱਦਾਂ ਕਿ ਇਹ ਦੱਸਦੀ ਪਈ ਆ। ਕਿਉਂਕਿ ਅਮਰੀਕਾ ਵਾਲਿਆਂ ਦੀ ਜਿੱਦਾਂ ਚਾਈਨਾ ਵਾਲਿਆਂ ਨਾਲ ਪੂਰੀ ਲੱਗਦੀ ਆ, ਕਿਉਂਕਿ ਚਾਈਨਾ ਵੀ ਇੱਕ ਪਾਵਰ ਬਣ ਕੇ ਉੱਭਰ ਰਿਹਾ ਤੇ ਤਕੜੇ ਦੀ ਤਕੜੇ ਨਾਲ ਹਮੇਸ਼ਾ ਲੱਗਦੀ ਹੁੰਦੀ ਆ। ਜਿਸ ਤਰ੍ਹਾਂ ਮੁਸਲਮਾਨ ਕੰਟਰੀਆਂ ਦੇ ਵਿੱਚ ਇੱਕ ਇਜ਼ਰਾਈਲ ਨੂੰ ਬਣਾ ਕੇ ਪੇਸ਼ ਕੀਤਾ ਗਿਆ, ਇਸੇ ਤਰ੍ਹਾਂ ਦਾ ਦੇਸ਼ ਇਹ ਸਾਊਥ ਏਸ਼ੀਆ ਦੇ ਵਿੱਚ ਜਾਂ ਕਹਿ ਲਓ ਇੰਡੀਆ ਦੇ ਨਾਰਥ ਈਸਟ ਦੇ ਵਿੱਚ ਬਣਾਉਣਾ ਚਾਹੁੰਦੇ ਆ। ਇਹ ਸ਼ੇਖ ਹਸੀਨਾ ਨੇ ਵੀ ਇਹ ਚੀਜ਼ ਗੱਲ ਕਹੀ ਸੀ।
ਤੇ ਇਹ ਜਿਹੜੇ ਆਪਣੇ ਦੇਸ਼ ਹੈਗੇ ਆ ਇੰਡੀਆ ਦੇ, ਇਹ ਨਾਰਥ ਈਸਟ ਦੇ ਵਿੱਚ, ਚਾਹੇ ਨਾਗਾਲੈਂਡ ਹੋ ਗਏ, ਚਾਹੇ ਮਿਜ਼ੋਰਮ ਹੋ ਗਏ, ਚਾਹੇ ਮੇਘਾਲਿਆ ਹੋ ਗਏ, ਇਹਨਾਂ ਦੇ ਵਿੱਚ ਈਸਾਈ ਗਿਣਤੀ ਬਹੁਤ ਵੱਡੀ ਤਾਦਾਦ ਦੇ ਵਿੱਚ ਲੋਕ ਰਹਿੰਦੇ ਆ, ਜਾਂ ਕਹਿ ਲਓ ਕਿ ਹੁਣੇ ਹੀ ਬਣਾਏ ਆ ਜਾਂ ਕਾਫੀ ਲੰਬੇ ਟਾਈਮ ਤੋਂ ਇੱਕ ਸਿਸਟਮ ਚੱਲ ਰਿਹਾ ਸੀ, ਉਹਦੇ ਅਧੀਨ ਬਣੇ ਆ। ਉਹਦੇ ਬਾਰੇ ਅਸੀਂ ਫੇਰ ਕਿਸੇ ਵੇਲੇ ਗੱਲ ਕਰਾਂਗੇ। ਬਟ ਜਿਹੜੇ ਮਿਜ਼ੋਰਮ ਦੇ ਸੀਐਮ ਸਾਹਿਬ ਨੇ ਕਿਹਾ ਏ, ਇਹ 87% ਇੱਥੋਂ ਦੇ ਲੋਕ ਜਿਹੜੇ ਹੈਗੇ ਆ ਈਸਾਈ ਆ। ਨਾਗਾਲੈਂਡ ਦੇ ਜਿਹੜੇ ਲੋਕ ਹੈਗੇ ਆ, ਉਹ ਵੀ 88% ਲੋਕ ਹੈਗੇ ਈਸਾਈ ਆ। ਅਰੁਣਾਚਲ ਪ੍ਰਦੇਸ਼ ਦੇ ਵੀ 30% ਲੋਕ ਹੈਗੇ ਈਸਾਈ ਆ। ਜਿਹੜੇ ਇੱਥੇ ਕੁਕੀਜ਼ ਹੈਗੇ ਆ ਮਨੀਪੁਰ ਦੇ ਵਿੱਚ, ਜਿਹਦਾ ਰੌਲਾ ਚੱਲਦਾ ਪਿਆ ਆ ਮੇਤੀਸ ਤੇ ਕੁਕੀਜ਼ ਦਾ, ਉਹ ਵੀ ਸਾਰੇ ਈਸਾਈ ਆ। ਉਹ ਵੀ ਇਦਾਂ ਦੀ ਡਿਮਾਂਡ ਕਰਦੇ ਰਹਿੰਦੇ ਆ ਕਿ ਸਾਨੂੰ ਕੁਕੀ ਲੈਂਡ ਚਾਹੀਦਾ ਆ। ਅੱਛਾ, ਇਹ ਇਸ ਏਰੀਏ ਦੇ ਵਿੱਚ ਕਰਨਾ ਚਾਹੁੰਦੇ ਆ, ਮਿਆਂਮਾਰ ਦਾ ਕੁਝ ਹਿੱਸਾ ਲੈ ਕੇ ਤੇ ਬੰਗਲਾਦੇਸ਼ ਦਾ ਤੇ ਇੰਡੀਆ ਦਾ ਇਹ ਮਿਜ਼ੋਰਮ ਵਾਲਾ ਏਰੀਆ, ਇਹ ਵਾਲੇ ਏਰੀਏ ਦੀ ਗੱਲ ਕੀਤੀ ਜਾ ਰਹੀ ਹੈ ਕਿ ਇੱਥੇ ਇਹ ਇੱਕ ਅਲੱਗ ਦੇਸ਼ ਬਣਾਉਣਾ ਚਾਹੁੰਦੇ ਆ। ਸੋ ਤੁਸੀਂ ਆਪ ਹਿਸਾਬ ਲਾਓ ਕਿ ਐਡੀ ਵੱਡੀ ਪੋਜੀਸ਼ਨ ਤੇ ਇੱਕ ਬੈਠਾ ਬੰਦਾ ਇੱਕ ਸੈਪਰੇਟ ਦੇਸ਼ ਬਣਾਉਣ ਦੀ ਸਾਰੀ ਗੱਲਬਾਤ ਕਰਦਾ ਆ ਤੇ ਉੱਥੇ ਪੂਰਾ ਭਾਸ਼ਣ ਦਿੰਦਾ ਆ ਵਧੀਆ ਤਰੀਕੇ ਦੇ ਨਾਲ। ਤੇ ਕੀ ਉਹ ਬੋਲਦਾ ਆ, ਸਾਰੀ ਖਬਰ ਇਹ ਦਾ ਸੰਡੇ ਗਾਰਡੀਅਨ ਦੇ ਵਿੱਚ ਛਪੀ ਹੋਈ ਆ। ਉੱਥੇ ਚਿਨ, ਕੁਕੀ, ਮਿਜ਼ੋ ਤਿੰਨੇ ਲੋਕ ਉੱਥੇ ਸ਼ਾਮਲ ਹੁੰਦੇ ਆ ਤੇ ਚੀਫ ਮਿਨਿਸਟਰ ਸਾਹਿਬ ਉੱਥੇ ਸਾਰਿਆਂ ਨੂੰ ਸੰਬੋਧਨ ਕਰਦੇ ਆ ਕਿ ਜਿਹੜੇ ਜ਼ੂ ਪੀਪਲ ਆ, ਉਹ ਅਲੱਗ-ਅਲੱਗ ਜਿਹੜੀਆਂ ਥਰੀ ਇਹ ਗਵਰਨਮੈਂਟ ਹੈਗੀਆਂ ਉਹਦੇ ਅੰਦਰ ਵੰਡੇ ਹੋਏ ਆ, ਫੋਰਸਫੁਲੀ ਵੰਡੇ ਹੋਏ ਆ ਫੋਰਸ ਦੇ ਨਾਲ, ਇੰਡੀਆ, ਮਿਆਂਮਾਰ ਤੇ ਬੰਗਲਾਦੇਸ਼। ਤੇ ਇਹਨਾਂ ਨੂੰ ਇੱਕ ਜਿਹੜਾ ਨੇਸ਼ਨ ਆ ਤੇ ਇੱਕ ਲੀਡਰਸ਼ਿਪ ਆ, ਉਹਦੇ ਥੱਲੇ ਇਕੱਠੇ ਹੋਣਾ ਚਾਹੀਦਾ, ਕਿਉਂਕਿ ਇਹਨਾਂ ਦੀ ਲੈਂਗੁਏਜ ਵੀ ਇੱਕ ਆ, ਇਹਨਾਂ ਦਾ ਸੱਭਿਆਚਾਰ ਵੀ ਇੱਕ ਆ। ਇਹ ਉਹਨਾਂ ਦਾ ਬਿਆਨ ਸੀਗਾ ਜਿਹੜਾ ਇੱਥੇ ਆਇਆ। ਜਿਹੜੇ ਇਹ ਨਾਰਥ ਈਸਟ ਵਾਲੇ ਦੇਸ਼ ਹੈਗੇ ਆ, ਚਾਹੇ ਨਾਗਾਲੈਂਡ ਲਾ ਲਓ, ਚਾਹੇ ਮਨੀਪੁਰ ਦੇ ਕੁਕੀਜ਼ ਲਾ ਲਓ, ਚਾਹੇ ਇਹ ਮਿਜ਼ੋਰਮ ਦੇ ਜਿਹੜੇ ਸੀਐਮ ਸਾਹਿਬ ਹੋਏ ਆ, ਇਹਨਾਂ ਨੇ ਬਾਹਰ ਜਾ ਕੇ ਇਸ ਤਰ੍ਹਾਂ ਦੀ ਗੱਲ ਕੀਤੀ। ਇਹ ਤੋਂ ਪਹਿਲਾਂ ਵੀ ਜਿਹੜੇ ਇੱਥੋਂ ਦੇ ਸੀਐਮ ਹੋਏ ਆ, ਕਿਉਂਕਿ ਇਹ ਸਾਰੇ ਉੱਥੋਂ ਦੇ ਖੇਤਰੀ ਪਾਰਟੀਆਂ ਨੂੰ ਬਿਲੋਂਗ ਕਰਦੇ ਆ, ਤਾਂ ਇਹ ਜਿਹੜੇ ਉੱਥੋਂ ਦੇ ਲੋਕਾਂ ਦੀ ਆਵਾਜ਼ ਨੂੰ ਜ਼ਿਆਦਾ ਅੱਗੇ ਪਹੁੰਚਾਉਣਾ ਚਾਹੁੰਦੇ ਹੁੰਦੇ ਆ। ਇਹ ਤੋਂ ਪਹਿਲਾਂ ਵੀ ਜਿਹੜੇ ਉੱਥੇ ਸੀਐਮ ਹੋਏ ਸੀਗੇ, ਜਿਨ੍ਹਾਂ ਦਾ ਨਾਮ ਸੀਗਾ ਜੋਰਾਮਥਾਂਗਾ, ਇਹਨਾਂ ਨੇ ਵੀ ਪੀਐਮ ਮੋਦੀ ਸਾਹਿਬ ਇੱਕ ਵਾਰੀ ਇੱਥੇ ਆਉਣਾ ਸੀਗਾ ਮਿਜ਼ੋਰਮ ਦੇ ਵਿੱਚ, ਤਾਂ ਇਹਨਾਂ ਨੇ ਕਿਹਾ ਸੀ ਕਿ ਮੈਂ ਉਹਨਾਂ ਦੇ ਨਾਲ ਇਹ ਸਟੇਜ ਵੀ ਸ਼ੇਅਰ ਨਹੀਂ ਕਰੂੰਗਾ। ਇਸ ਤਰ੍ਹਾਂ ਦੇ ਲੋਕ ਆ ਇਹ ਮਿਜ਼ੋਰਮ ਦੇ। ਤੋਂ ਪਿਛਲੀ ਸਰਕਾਰ ਸਮੇਂ ਵੀ ਮਿਜ਼ੋਰਮ ਦੇ ਵਿੱਚ ਇਸੇ ਸੀਐਮ ਸਾਹਿਬ ਨੇ ਜਿਹੜੇ ਚੀਫ ਸੈਕਟਰੀ ਸਟੇਟ ਗਵਰਨਮੈਂਟ ਨੇ ਚੁਣ ਕੇ ਉੱਥੇ ਭੇਜੇ ਸੀਗੇ, ਉਹ ਵੀ ਇਹਨਾਂ ਨੇ ਕਹਿ ਦਿੱਤਾ ਕਿ ਸਾਨੂੰ ਨਹੀਂ ਚਾਹੀਦੇ, ਕਿਉਂਕਿ ਇਹ ਹਿੰਦੀ ਬੋਲਦੇ ਆ, ਸਾਨੂੰ ਉਹ ਚਾਹੀਦੇ ਆ ਅਫਸਰ ਜਿਹੜੇ ਜੋ ਭਾਸ਼ਾ ਉੱਥੋਂ ਦੀ ਭਾਸ਼ਾ ਹੈਗੀ ਆ ਮਿਜ਼ੋਰਮ ਦੀ, ਉਹ ਬੋਲਦੇ ਹੋਣ, ਕਿਉਂਕਿ ਜਿਹੜੀ ਹਿੰਦੀ ਲੈਂਗੁਏਜ ਆ ਸਾਡੇ ਜਿਹੜੇ ਮਿਜ਼ੋਰਮ ਦੇ ਲੋਕ ਆ ਉਹਨਾਂ ਨੂੰ ਆਉਂਦੀ ਨਹੀਂ ਗੀ। ਅਮਿਤ ਸ਼ਾਹ ਨੂੰ ਇਹਨਾਂ ਨੇ ਚਿੱਠੀ ਲਿਖ ਕੇ ਇਹ ਚੀਜ਼ ਦੱਸਤੀ ਸੀ। ਕੀ ਕੋਈ ਸਾਡਾ ਬੰਦਾ ਕਹਿ ਸਕਦਾ ਕਿ ਆਪਾਂ ਨੂੰ ਹਿੰਦੀ ਵਾਲਾ ਨਹੀਂ ਚਾਹੀਦਾ ਇੱਥੇ, ਆਪਾਂ ਨੂੰ ਸਿਰਫ ਪੰਜਾਬੀ ਵਾਲਾ ਚਾਹੀਦਾ? ਇਸ ਹਿਸਾਬ ਨਾਲ ਇਹ ਉੱਥੇ ਆਪਣੀ ਪੂਰੀ ਗੱਲਬਾਤ ਰੱਖਦੇ ਆ। ਜਿਹੜੇ ਹੁਣ ਦੇ ਵੀ ਉੱਥੇ ਇਹ ਸੀਐਮ ਆ, ਜਿਨ੍ਹਾਂ ਨੇ ਇਹ ਗੱਲ ਕੀਤੀ ਆ ਉੱਥੇ ਜਾ ਕੇ ਇੱਕ ਅਲੱਗ ਨੇਸ਼ਨ ਵਾਲੀ ਆ, ਉਹ ਵੀ ਜਿਹੜੀ ਉੱਥੋਂ ਦੀ ਪਾਰਟੀ ਹੈ ਜੇਪੀਐਮ, ਜ਼ੋਰਾਮ ਪੀਪਲਸ ਮੂਵਮੈਂਟ, ਯਾਨੀ ਕਿ ਇਹ ਜਿਹੜੀਆਂ ਉੱਥੇ ਦੀਆਂ ਪਾਰਟੀਆਂ ਜਿਹੜੀਆਂ ਉੱਥੇ ਰਾਜ ਵੀ ਕਰਦੀਆਂ ਹਨ, ਉਹ ਖੇਤਰੀ ਪਾਰਟੀਆਂ, ਇਸ ਲਈ ਉਹ ਆਪਣੇ ਲੋਕਾਂ ਦੀ ਜਿਹੜੀ ਉਹਨਾਂ ਦੀ ਆਵਾਜ਼ ਹੁੰਦੀ ਹੈ, ਉਹਨੂੰ ਜ਼ਿਆਦਾ ਵਧੀਆ ਤਰੀਕੇ ਨਾਲ ਦੱਸਦੇ ਆ ਜਾਂ ਦੱਸਣ ਦੀ ਕੋਸ਼ਿਸ਼ ਕਰਦੇ ਆ। ਕਿ ਵਰਲਡ ਦੇ ਵਿੱਚ ਵੀ ਬਹੁਤ ਸਾਰੇ ਲੋਕ ਹੈਗੇ ਆ ਜਿਹੜੇ ਅੱਜ ਕੱਲ੍ਹ ਇੱਕ ਕੰਟਰੀ 'ਚ ਰਹਿ ਰਹੇ ਆ, ਪਰ ਉਹਨਾਂ ਦੀ ਇੱਛਾ ਹੈਗਾ ਆ ਕਿ ਪੀਸਫੁਲੀ ਤਰੀਕੇ ਨਾਲ ਉਹ ਚਾਹੁੰਦੇ ਆ ਕਿ ਅਸੀਂ ਇੱਕ ਅਲੱਗ ਦੇਸ਼ ਬਣ ਜਾਈਏ, ਚਾਹੇ ਕੈਨੇਡਾ ਦੇ ਵਿੱਚ ਕਿਊਬਿਕ ਹੋਵੇ, ਚਾਹੇ ਸਕਾਟਲੈਂਡ ਹੋਵੇ, ਚਾਹੇ ਕਤਲੋਨੀਆ ਹੋਵੇ, ਇਦਾਂ ਦੇ ਦੇਸ਼ ਹੈਗੇ ਆ। ਪਰ ਇੰਡੀਆ ਦੇ ਵਿੱਚ ਜੇਕਰ ਇਦਾਂ ਦੇ ਵਿਚਾਰ ਕੋਈ ਘੱਟ ਗਿਣਤੀ ਰੱਖਦਾ ਤਾਂ ਉਹਨੂੰ ਦੱਬ ਲਿਆ ਜਾਂਦਾ ਹੈ ਜਾਂ ਉਹਨਾਂ ਤੇ ਯੂਆਪਾ ਲਾ ਦਿੱਤਾ ਜਾਂਦਾ ਹੈ ਜਾਂ NSA ਲਾ ਦਿੱਤੇ ਜਾਂਦੇ ਆ। ਇਹ ਸੀਐਮ ਸਾਹਿਬ ਇੱਕ ਈਸਾਈ, ਜਿਹੜਾ ਕਿ ਵਰਲਡ ਦੇ ਵਿੱਚ ਬਹੁਮਤ ਹੈਗਾ, ਤੇ ਇਸ ਸੈਂਟਰ ਗਵਰਨਮੈਂਟ ਵੀ ਬਹੁਤ ਸਾਰੇ ਈਸਾਈ ਦੇਸ਼ਾਂ ਨਾਲ ਰਾਬਤਾ ਰੱਖਦੀ ਆ, ਬਿਜ਼ਨਸ ਕਰਦੀ ਆ, ਇਸ ਲਈ ਇਸ ਗੱਲ ਨੂੰ ਬੜਾ ਉਭਾਰਿਆ ਨਹੀਂ ਜਾਂਦਾ। ਜੇਕਰ ਤੁਹਾਨੂੰ ਇਹ ਜਾਣਕਾਰੀ ਸਾਰੀ ਵਧੀਆ ਲੱਗੀ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਧੰਨਵਾਦ, ਸਤਿ ਸ੍ਰੀ ਅਕਾਲ।